ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਰੱਖੜੀ ਦਾ ਦਿਨ। ਜਿਉਂ-ਜਿਉਂ ਰੱਖੜੀ ਦਾ ਦਿਨ ਨੇੜੇ ਆਉਂਦਾ ਤਾਂ ਸੁਮਨ ਦੀ ਚਿੰਤਾ ਹੋਰ ਵਧਦੀ ਜਾਂਦੀ। ਮਨ ਵਿੱਚ ਨਜ਼ਦੀਕ ਆ ਰਹੇ ਇਸ ਪਵਿੱਤਰ ਬੰਧਨ ਨਾਲ ਨਜਿੱਠਣ ਲਈ ਮਨ ਹੀ ਮਨ ਪੈਸਿਆਂ ਦਾ ਜੋੜ-ਘਟਾਓ ਕਰਦੀ ਖ਼ਿਆਲਾਂ ਵਿੱਚ ਡੁੱਬੀ ਰਹਿੰਦੀ। ਰੀਝਾਂ ਚਾਅ ਵੀ ਮਨ ਦੀਆਂ ਖੁਸ਼ੀਆਂ ਦੀਆਂ ਸੁਗਾਤਾਂ ਹੁੰਦੇ ਹਨ। ਜੇ ਚਿੰਤਾਵਾਂ, ਫਿਕਰਾਂ ਨੇ ਮਨ ਘੇਰਿਆ ਹੋਵੇ ਤਾਂ ਇਹ ਤਿੱਥ-ਤਿਉਹਾਰ ਵੀ ਬੋਝ ਲੱਗਦੇ ਹਨ। ਪੱਲੇ ਪਏ ਧੇਲਿਆਂ ਨਾਲ ਮੇਲੇ ਮਾਣੇ ਜਾਂਦੇ ਹਨ। ਹਰ ਮਨ ਆਜ਼ਾਦ ਹੋ ਕੇ ਇੱਛਾਵਾਂ ਨੂੰ ਪੂਰਾ ਕਰਨ ਲਈ ਅਸਮਾਨ ਵਿੱਚ ਉਡਾਰੀਆਂ ਭਰਨਾ ਲੋਚਦਾ ਹੈ। ਪਰ ਜੇ ਪੱਲੇ ਬੇਵੱਸੀਆਂ ਹੋਵਣ, ਸ਼ਿਕਾਰੀਆਂ ਨੇ ਗੁਲਾਮੀ ਦੀਆਂ ਜ਼ੰਜੀਰਾਂ ਕੱਸ ਕੇ ਬੰਨ੍ਹੀਆਂ ਹੋਣ, ਜ਼ੋਰ-ਜਬਰੀ ਰਾਹੀਂ ਖੰਭ ਕੱਟ ਦਿੱਤੇ ਹੋਣ ਤਾਂ ਆਸਮਾਨ ਵੀ ਧੁੰਦਲਾ, ਤੰਗ ਤੇ ਡਰਾਉਣਾ ਜਾਪਦਾ ਹੈ। ਸੁਮਨ ਵਾਹਵਾ ਚੰਗੇ ਘਰ ਦੀ ਨੂੰਹ ਸੀ। ਪੇਕਿਆਂ ਵੱਲੋਂ ਵੀ ਸੌਖੀ ਸੀ। ਹਰ ਵਰ੍ਹੇ ਜਦੋਂ ਭਰਾ ਦੇ ਰੱਖੜੀ ਬੰਨ੍ਹਣ ਜਾਣ ਦੀ ਸਹੁਰੇ ਪਰਿਵਾਰ ਵਿੱਚ ਗੱਲ ਕਰਦੀ ਤਾਂ ਸਾਰੇ ਪਰਿਵਾਰ ਦੇ ਪਿੱਸੂ ਪੈ ਜਾਂਦੇ। ਕੋਈ ਕਹਿੰਦਾ, ਮਸਾਂ ਤਾਂ ਘਰ ਭੈਣਾਂ ਨੇ ਵੀਰਾਂ ਦੇ ਰੱਖੜੀ ਬੰਨ੍ਹਣ ਆਉਣਾ ਏ ਤੇ ਉਹਨਾਂ ਦੀ ਸੇਵਾ ਕੌਣ ਕਰੂ? ਕੋਈ ਕਹਿੰਦਾ, ਪਿਆਰ ਤੰਦਾਂ 'ਚ ਨਹੀਂ ਹੁੰਦਾ, ਇਹ ਤਾਂ ਫੋਕੇ ਕਰਮ-ਕਾਂਡ ਹਨ। ਕੋਈ ਕਹਿੰਦਾ, ਲੈ ਦੱਸ, ਮਸਾਂ ਘਰ ਜਵਾਈਆਂ ਭਾਈਆਂ ਨੇ ਆਉਣਾ, ਕੀ ਕਹਿਣਗੇ, ਭਾਬੀ ਡਰਦੀ ਘਰੋਂ ਭੱਜ ਗਈ, ਕੁਝ ਦੇਣਾ ਨਾ ਪਵੇ। ਸਾਰੇ ਸਵਾਲ ਸੁਮਨ ਦੀ ਫਿਤਰਤ ਤੋਂ ਉਲਟ ਖ਼ੁਦਗਰਜ਼ੀਆਂ ਚਤੁਰਾਈਆਂ ਵਿੱਚੋਂ ਉਪਜੇ ਹੁੰਦੇ ਸਨ। ਸੁਮਨ ਪੜ੍ਹੀ-ਲਿਖੀ, ਸੋਹਣੀ, ਮਿਹਨਤੀ, ਸੁਚੱਜੀ, ਸਾਦਗੀ ਵਿੱਚ ਰਹਿਣ ਵਾਲੀ ਕੁੜੀ ਸੀ। ਸਾਰੇ ਪਰਿਵਾਰ ਦੀ ਦਿਨ-ਰਾਤ ਚਾਕਰੀ ਕਰਦੀ। ਸਭ ਵਿਹਲੇ ਉਸ 'ਤੇ ਹੁਕਮ ਚਲਾਉਂਦੇ ਸਨ। ਪਰ ਉਹ ਲੋਕ-ਲੱਜ ਪਾਲਦੀ ਕੰਮ-ਕਾਰ ਕਰਦੀ ਰਹਿੰਦੀ। ਉਸਦੀ ਕੁਝ ਪਲਾਂ ਦੀ ਗ਼ੈਰ-ਹਾਜ਼ਰੀ ਵਿੱਚ ਹੀ ਘਰੇ ਭੜਥੂ ਪੈ ਜਾਂਦਾ। ਕਿਸੇ ਨੂੰ ਕੋਈ ਚੀਜ਼ ਨਾ ਥਿਆਉਂਦੀ ਤੇ ਕਿਸੇ ਵਿੱਚ ਪਾਣੀ ਪਾ ਕੇ ਪੀਣ ਦੀ ਹਿੰਮਤ ਨਾ ਹੁੰਦੀ। ਜਿਨ੍ਹਾਂ ਵਿਹਲੇ ਬੈਠ ਗੱਲਾਂ ਨਾਲ ਨਾਮ ਕਮਾਇਆ ਹੋਵੇ, ਏਸੀ ਕਮਰਿਆਂ ਵਿੱਚ ਬੈਠ ਚਮੜੀ ਨੂੰ ਦਿਨ-ਰਾਤ ਕਰੀਮਾਂ ਨਾਲ ਨਿਖਾਰਿਆ ਹੋਵੇ, ਉਹਨਾਂ ਨੂੰ ਕਿਸੇ ਦੀ ਹੱਡ ਭੰਨਵੀਂ ਮਿਹਨਤ ਹੇਠ ਪਸੀਨੇ ਨਾਲ ਭਿੱਜੇ ਬਦਰੰਗ ਹੋਏ ਤਨ ਦੀ ਕੋਈ ਕਦਰ ਨਹੀਂ ਹੁੰਦੀ। ਕੀ ਪਤਾ ਹੁੰਦਾ ਮਿਹਨਤ ਦਾ ਮੁੱਲ ਕੀ ਹੁੰਦਾ। ਜਦੋਂ ਸੁਮਨ ਦੇ ਪਤੀ ਦੇਵ ਨੂੰ ਭੈਣਾਂ ਰੱਖੜੀ ਬੰਨ੍ਹ ਹਟਦੀਆਂ ਤਾਂ ਖਾਣੇ ਖਵਾ ਕੇ ਸਾਰੇ ਘਰ ਦਾ ਕੰਮ ਸਮੇਟ ਸੁਮਨ ਨੁਕਤਾਚੀਨੀ ਸੁਣਦੀ। ਮਸਾਂ ਇੱਕ ਵੱਜਦੇ ਨੂੰ ਘਰੋਂ ਭਰਾ ਨੂੰ ਰੱਖੜੀ ਬੰਨ੍ਹਣ ਤੁਰਦੀ ਤੇ ਘਰੋਂ ਹੁਕਮ ਹੁੰਦਾ ਕਿ ਆਉਣ-ਜਾਣ ਕਰਿਓ ਭਾਈ, ਘਰੇ ਪ੍ਰਾਹੁਣੇ ਉਡੀਕਦੇ ਹਨ। ਸਾਰੇ ਰਾਹ ਸੁਮਨ ਦਾ ਪਤੀ ਦੇਵ ਕਾਹਦੀ ਰੱਖੜੀ, ਹਜ਼ਾਰ ਦਾ ਤਾਂ ਤੇਲ ਲੱਗ ਜਾਂਦਾ, ਹਜ਼ਾਰ ਦੀ ਮਠਿਆਈ, 200 ਦੀਆਂ ਰੱਖੜੀਆਂ ਸੁਮਨ ਨੂੰ ਸੁਣਾਉਂਦਾ ਜਾਂਦਾ। ਸਾਰੇ ਰਾਹ ਨਿਰਾਸ਼ਤਾ ਵਿੱਚ ਦੁਖੀ ਸੁਮਨ ਮਨ ਵਿੱਚ ਕੁਲਝਦੀ ਜਾਂਦੀ। ਉਸਦੇ ਚਿਹਰੇ ਦੇ ਉੱਡਦੇ ਰੰਗਾਂ ਹੇਠੋਂ ਚਿੰਤਾ ਦੇ ਨਿਸ਼ਾਨ ਸਾਫ਼ ਦਿਸਦੇ। ਇੱਕ ਪਾਸੇ ਇੱਕੋ ਭਰਾ ਤੇ ਕੀਮਤੀ ਮਾਪੇ, ਦੂਜੇ ਪਾਸੇ ਜ਼ਿੰਦਗੀ ਦੇ ਕਠੋਰ ਇਮਤਿਹਾਨ ਦੀਆਂ ਲਕੀਰਾਂ।
ਸਹੁਰੇ ਤੇ ਪੇਕੇ ਪਰਿਵਾਰ ਦੇ ਵਿਚਕਾਰ ਰਿਸ਼ਤਾ ਬਣਾਈ ਰੱਖਣ ਲਈ ਦੋਨਾਂ ਪਰਿਵਾਰਾਂ ਦੇ ਕਈ ਓਹਲੇ ਰੱਖ ਆਪ ਮਾਨਸਿਕ ਪੀੜਾ ਹੰਢਾਉਂਦੀ ਸੀ। ਅੰਦਰੂਨੀ ਗ਼ਮ ਮੁਸਕਰਾਹਟ ਹੇਠ ਜਜ਼ਬ ਕਰ ਪੇਕੇ ਘਰ ਵੜਦੀ। ਵੀਰ ਦੇ ਰੱਖੜੀ ਬੰਨ੍ਹਦੀ, ਮੂੰਹ ਜੁਠਾਉਂਦੀ ਤੇ ਵੀਰ ਵੱਲੋਂ ਦਿੱਤਾ ਗਿਆ ਸ਼ਗਨ ਚੁੱਪ ਕਰ ਫੜ ਲੈਂਦੀ। ਚਾਹ ਪੀ ਕੇ ਵਾਪਸੀ ਕਰ ਲੈਂਦੀ। ਮੁੜਨ ਸਾਰ ਪਤੀ ਪੁੱਛਦਾ, "ਕੀ ਦਿੱਤਾ ਫਿਰ ਤੇਰੇ ਵੀਰ ਨੇ?" "ਤੈਨੂੰ ਪਤਾ ਸੁਮਨ, ਐਨਾ ਖ਼ਰਚ ਤਾਂ ਆਪਣਾ ਹੋ ਗਿਆ। ਤੂੰ ਇੰਜ ਕਰ, ਗੱਡੀ ਦੇ ਤੇਲ, ਰੱਖੜੀਆਂ ਤੇ ਮਠਿਆਈਆਂ ਦੇ ਪੈਸੇ ਮੈਨੂੰ ਤੇਰੇ ਵੀਰ ਵੱਲੋਂ ਦਿੱਤੇ ਉਸ ਸ਼ਗਨ ਵਿੱਚੋਂ ਵਾਪਸ ਕਰ ਦੇ ਤੇ ਬਾਕੀ ਆਪ ਰੱਖ ਲੈ। ਤੇਰੇ ਵੀਰ ਨੇ ਜੋ ਦਿੱਤੇ ਹਨ ਤੈਨੂੰ ਸ਼ਗਨ ਦੇ।" ਸੁਮਨ ਮਨ 'ਤੇ ਕਾਬੂ ਪਾ ਪੈਸੇ ਪਤੀ ਨੂੰ ਵਾਪਸ ਕਰ ਦਿੰਦੀ। ਘਰੇ ਆਈ ਨੂੰ ਠਹਾਕੇ ਲਾ-ਲਾ ਕੇ ਸੱਸ ਤੇ ਨਨਾਣਾਂ ਪੁੱਛਦੀਆਂ, "ਕੀ ਦਿੱਤਾ ਫਿਰ ਵੀਰ ਨੇ?" ਇਹ ਸੁਣ ਉਹ ਚੁੱਪ ਕਰ ਜਾਂਦੀ। ਜਿੱਥੇ ਬੇਲਗਾਮ ਸੱਪ ਦੀ ਜੀਭ ਵਰਗੀਆਂ ਜ਼ੁਬਾਨਾਂ ਡੰਗਦੀਆਂ ਹੋਣ, ਉੱਥੇ ਵਿਚਾਰਾ ਜਿਹਾ ਬਣ ਗੁਜ਼ਾਰਾ ਕਰਨਾ ਪੈਂਦਾ, ਬਰਾਬਰੀ ਨਹੀਂ ਕੀਤੀ ਜਾਂਦੀ। ਆਵਦਾ ਖ਼ੂਨ ਖ਼ੂਨ, ਦੂਸਰੇ ਦਾ ਖ਼ੂਨ ਪਾਣੀ। ਆਵਦੀ ਧੀ ਜਿਗਰ ਦਾ ਟੋਟਾ, ਦੂਸਰੇ ਦੀ ਧੀ ਨੌਕਰਾਣੀ। ਪਹਿਲੀ ਵਾਰ ਜਦੋਂ ਸੁਮਨ ਵੀਰ ਨੂੰ ਰੱਖੜੀ ਬੰਨ੍ਹਣ ਗਈ ਸੀ ਤਾਂ ਮਾਪਿਆਂ ਨੇ ਸੂਟ ਦਿੱਤੇ ਸਨ। ਸਹੁਰਿਆਂ ਨੇ ਕਹਿ ਦਿੱਤਾ ਸੀ ਕਿ ਅਗਾਂਹ ਤੋਂ ਸੁਮਨ ਪੈਸੇ ਹੀ ਲਿਆ ਕਰ, ਸੂਟ ਨਾ ਲਵੀਂ। ਸੁਮਨ ਨੇ ਮਾਪਿਆਂ ਨੂੰ ਸੂਟਾਂ ਤੋਂ ਮਨ੍ਹਾ ਕਰ ਦਿੱਤਾ ਸੀ। ਇਹ ਤਿਉਹਾਰ ਜਮ੍ਹਾਂ-ਘਟਾਅ ਦੇ ਹਿਸਾਬਾਂ ਦੇ ਨਹੀਂ ਹੁੰਦੇ। ਇਹ ਸੂਖਮਤਾ ਵਿੱਚੋਂ ਉਪਜੇ ਨਾਜ਼ੁਕ ਵਲਵਲੇ ਹੁੰਦੇ ਹਨ, ਜਿਹੜੇ ਮੁੱਦਤਾਂ ਤੱਕ ਪਿਆਰ ਦੀਆਂ ਤੰਦਾਂ ਬਣ ਬੱਝੇ ਰਹਿੰਦੇ ਹਨ। ਸਹੁਰੇ ਘਰ ਪਹੁੰਚ ਫਿਰ ਸੁਮਨ ਨੌਕਰ ਬਣ ਕੰਮ ਵਿੱਚ ਜੁਟ ਜਾਂਦੀ ਹੈ। ਕਈ ਘਰਾਂ ਵਿੱਚ ਬੇਸ਼ੱਕ ਰਿਜ਼ਕ ਭਾਵੇਂ ਕਿੰਨਾ ਹੋਵੇ, ਭੁੱਖੀਆਂ ਕਮੀਨੀਆਂ ਨੀਅਤਾਂ ਨੂੰ ਕਦੇ ਰੱਬ ਵੀ ਨਹੀਂ ਰਜਾ ਸਕਦਾ। ਕਈ ਔਰਤਾਂ ਪੇਕਿਆਂ ਤੇ ਸਹੁਰੇ ਪਰਿਵਾਰ ਵਿੱਚ ਸੰਤੁਲਨ ਬਣਾ ਕੇ ਰੱਖਣ ਲਈ ਆਪਾ ਕੁਰਬਾਨ ਕਰ ਦਿੰਦੀਆਂ ਹਨ, ਪਰ ਉਹਨਾਂ ਦੇ ਅੰਦਰਲੇ ਛਿਪੀਆਂ ਕੁਰਬਾਨੀਆਂ ਨੂੰ ਸਮਝਣ ਦੇ ਕੋਈ ਸਮਰੱਥ ਨਹੀਂ ਹੁੰਦਾ। ਮਾਪਿਆਂ ਅਤੇ ਆਵਦੀ ਜ਼ਿੰਦਗੀ ਦੇ ਹਾਲਾਤਾਂ ਵਿਚਕਾਰ ਇੰਜ ਲਟਕਦੀਆਂ ਰਹਿੰਦੀਆਂ ਹਨ। ਜਿੱਥੇ ਸਾਹ ਤਾਂ ਵਗਦੇ ਰਹਿੰਦੇ ਹਨ, ਬਾਕੀ ਜਿਸਮ ਲਾਸ਼ ਹੁੰਦਾ ਹੈ। ਘਰੇਲੂ ਔਰਤਾਂ ਕਈ ਮਿਹਨਤਾਵਾਂ ਨਹੀਂ ਲੈਂਦੀਆਂ, ਸਗੋਂ ਹੱਡ ਭੰਨਵੀਂ ਮਿਹਨਤ ਕਰਕੇ ਵੀ ਭਿਖਾਰਨਾਂ ਵਾਲੀ ਜ਼ਿੰਦਗੀ ਹੀ ਜਿਉਂਦੀਆਂ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।